ਲੁਧਿਆਣਾ ਦੀ ਅਦਾਲਤ ਵਿੱਚ ਅੱਜ ਉਸ ਸਮੇਂ ਜ਼ਬਰਦਸਤ ਹੰਗਾਮਾ ਹੋ ਗਿਆ, ਜਦੋਂ ਪੁਲਿਸ ਪ੍ਰੋਟੈਕਸ਼ਨ ਲੈਣ ਲਈ ਪਹੁੰਚੇ ਜੋੜੇ ਦਾ ਕੁੜੀ ਪੱਖ ਨੇ ਵਿਰੋਧ ਕੀਤਾ। ਕੁੜੀ ਵਾਲਿਆਂ ਦਾ ਦੋਸ਼ ਸੀ ਕਿ ਲੜਕੀ ਦਾ ਪਹਿਲਾਂ ਵੀ ਵਿਆਹ ਹੋ ਚੁੱਕਾ ਹੈ ਤੇ ਉਸ ਦਾ ਕਿਸੇ ਹੋਰ ਧਰਮ ਨਾਲ ਸੰਬੰਧਿਤ ਲੜਕੇ ਨਾਲ ਵਿਆਹ ਕੀਤਾ ਜਾ ਰਿਹਾ ਹੈ। ਹਾਲਾਂਕਿ ਮੌਕੇ ਤੇ ਮੌਜੂਦ ਪੁਲਿਸ ਨੇ ਸਥਿਤੀ ਸੰਭਾਲੀ ਅਤੇ ਦੋਵਾਂ ਪੱਖਾਂ ਨੂੰ ਸ਼ਾਂਤ ਕੀਤਾ ਹੈ।
ਤੁਹਾਡਾ?
ਮੇਰਾ ਨਾਂ ਸ਼ਰਾਫਤ ਅਲੀ ਹੈ।
ਅੱਛਾ, ਅੱਜ ਕੀ ਹੋਇਆ ਕੀ ਹੈ ਹੰਗਾਮਾ?
ਠੀਕ ਹੈ ਜੀ। ਕੁੜੀ ਹੈ ਸਾਡੀ ਮੁਸਲਮਾਨਾਂ ਦੀ, ਮਜ਼੍ਹਬੀ ਸਿੱਖ ਮੁੰਡੇ ਲੈ ਗਿਆ ਚੱਕ ਕੇ 11 ਤਰੀਕ ਨੂੰ।
ਅੱਛਾ। ਅੱਛਾ।
ਉਹਦਾ ਵਿਆਹ ਹੋਇਆ ਪਿਆ ਨਕੋਦਰ, ਉੱਗੀ ਪਿੰਡ ਹੈ।
ਹਾਂ। ਹਾਂ।
ਠੀਕ ਹੈ ਜੀ।
ਹਾਂ।
ਉਹਦਾ ਪਿੰਡ 'ਚ ਵਿਆਹ ਹੋਇਆ, ਪਹਿਲਾਂ ਨਿਕਾਹ ਹੋਇਆ, ਸਾਵਣ ਦਾ ਮਹੀਨਾ ਕੱਟਣ ਆਈ ਸੀ ਕੁੜੀ ਵਾਪਸ ਘਰੇ।
ਅੱਛਾ।
ਅਤੇ ਉਹ ਕੁੜੀ ਹੁਣ 11 ਤਰੀਕ ਨੂੰ ਆਈ ਸੀ ਅਤੇ 11 ਤਰੀਕ ਨੂੰ ਉਹਨੂੰ ਚੱਕ ਕੇ ਲੈ ਗਿਆ ਮੁੰਡਾ, ਕਿਉਂਕਿ ਸਾਨੂੰ ਨਹੀਂ ਪਤਾ ਇਹਦੇ ਬਾਰੇ, ਠੀਕ ਹੈ।
ਠੀਕ ਹੈ। ਅੱਛਾ।
ਫੋਨ ਮੱਖਣ ਮੁੰਡਾ, ਮੱਖਣ ਹੈ।
ਮੁੰਡਾ ਕੌਣ ਹੈ? ਮੱਖਣ।
ਹਾਂਜੀ, ਰਹਿ ਸਿੱਖ।
ਕਿੱਥੇ ਹੈ ਰਹਿਣ ਵਾਲਾ?
ਇਹ ਉੱਥੇ ਚੌਂਤੇ ਮਿਆਣੀ ਪਿੰਡ ਹੈ।
ਮਿਆਣੀ।
ਹਾਂਜੀ, ਕੂਮ ਕਲਾਂ ਏਰੀਆ, ਕੂਮ ਕਲਾਂ ਏਰੀਆ ਪਿੰਡ ਪੈਂਦਾ ਜੀ। ਠੀਕ ਹੈ ਸਰ। ਅਤੇ ਹੁਣ ਅੱਜ ਇੱਥੇ ਕੋਰਟ 'ਚ ਆਏ, ਸਾਨੂੰ ਪਤਾ ਲੱਗਿਆ ਕਿ ਇੱਥੇ ਫਾਈਲ ਲਾ ਰਹੇ ਕੋਰਟ ਮੈਰਿਜ ਦੀ।
ਅੱਛਾ।
ਜਿਹੜਾ ਸਾਡਾ ਰਜਿਸਟਰ ਨਿਕਾਹ ਹੈ, ਉਹ ਇਸ ਟਾਈਮ ਸਾਡੇ ਕੋਲ ਸਬੂਤ ਹੈ, ਕਿਉਂਕਿ ਸਾਡੇ ਮੁਸਲਮਾਨਾਂ ਧਰਮ 'ਚ ਰਜਿਸਟਰ ਹੀ ਹੁੰਦਾ, ਕਿਉਂਕਿ ਕੋਰਟ 'ਚ ਨਹੀਂ ਹੁੰਦਾ।
ਹੂੰ। ਠੀਕ ਹੈ।
ਠੀਕ ਹੈ। ਉਹ ਨਿਕਾਹ ਅਸੀਂ ਆਪਣੇ ਜੱਜ ਵਕੀਲ ਲਾ ਕੇ ਜੱਜ ਮੂਹਰੇ ਉਹ ਕਰਤੀ, ਪ੍ਰੋਟੈਕਸ਼ਨ ਪਾਤੀ ਹੈ।
ਠੀਕ ਹੈ।
ਅੱਜ ਉਹ ਨਜਾਇਜ਼ ਆ ਕੇ ਇੱਥੇ ਪ੍ਰੋਟੈਕਸ਼ਨ ਲੈ ਰਹੇ ਨੇ ਕਿ ਸਾਡਾ ਕੋਰਟ ਮੈਰਿਜ ਕਰਾਓ।
ਕੁੜੀ ਨੂੰ ਕੋਈ ਡਰਾ ਵੀ ਪਾਇਆ ਗਿਆ ਤਾਂ?
ਕੁੜੀ ਨੂੰ ਡਰਾ ਪਾਇਆ ਗਿਆ। ਕੁੜੀ ਨੂੰ ਇੱਕ ਸਾਡੀ ਕੁੜੀ ਪਹਿਲਾਂ ਸੀਗੀ, ਉਹ ਵੀ ਮਾਰ ਦਿੱਤੀ ਉਹਨਾਂ ਨੇ।
ਅੱਛਾ।
ਠੀਕ ਹੈ ਸਰ। ਹੁਣ ਉਹਦਾ ਚਾਚੇ ਦਾ ਮੁੰਡਾ ਵਾ, ਜਿਵੇਂ ਹੁਣ ਆਹ ਚਾਚੇ ਤਾਂ ਐਂ ਕਹਿ ਕੇ ਹੁਣ ਸਾਡੀ ਇੱਕ ਹੋਰ ਕੁੜੀ ਕੱਢ ਕੇ ਲੈ ਗਏ।
ਹੂੰ।
ਇੱਕ ਤਾਂ ਪਹਿਲਾਂ ਤਾਂ ਸਾਨੂੰ ਨਹੀਂ ਪਤਾ ਲੱਗਿਆ, ਹੁਣ ਇਹਦਾ ਵੀ ਸਾਨੂੰ ਕੁੜੀ ਦਾ ਪਿਓ ਹੈ, ਪੁਲਿਸ ਵਾਲਿਆਂ ਨੇ ਚੰਗਾ ਮਾਰਿਆ ਮੂਰਿਆ, ਜਿਵੇਂ ਕੁਟਾਪਾ ਹੋਇਆ, ਜਾਂ ਹੁਣ ਪੁਲਿਸ ਦਾ ਕਰਨਾ ਹੀ ਉਹਨਾਂ ਨੇ ਵੀ।
ਹੂੰ। ਅੱਛਾ।
ਅਤੇ ਹੁਣ ਜਿਹੜੇ ਘਰ ਦੇ ਕੁੜੀਆਂ ਦੇ ਸਾਡੀ ਮਾਵਾਂ ਦੇ ਭੈਣਾਂ ਦੇ ਲੱਤਾਂ ਮਾਰੀਆਂ ਗਈਆਂ ਨਜਾਇਜ਼।
ਹੂੰ। ਅੱਛਾ।
ਸਾਡੇ ਨਾਲ ਇੰਨਾ ਧੱਕਾ ਹੋਇਆ, ਸਾਡੇ ਕਿਸੇ ਨੇ ਸੁਣਾਈ ਨਹੀਂ ਕੀ।
ਠੀਕ ਹੈ। ਠੀਕ ਹੈ।
ਅੱਜ ਕੁੜੀ ਹੁਣ ਲੈ ਕੇ ਆਇਆ, ਹੁਣ ਤਾਂ ਉਹਨੂੰ ਦਬਾਅ ਪਾਇਆ ਹੋਇਆ ਕੁੜੀ ਨੇ, ਹੁਣ ਉੱਧਰ ਪਾਸੇ ਬੋਲਣਾ ਵਾ।
ਹੂੰ। ਹੂੰ।
ਅਸੀਂ ਕਿਹਾ ਕੁੜੀ ਦਾ ਪਿਓ ਦਿਖਾਇਆ ਜਾਵੇ।
ਹੂੰ।
ਕੁੜੀ ਹੁਣ ਹਸਪੀਟਲ ਆ ਉਹਦਾ ਪਿਓ।
ਮੱਖਣ ਨਾਂ ਦਾ ਵਿਅਕਤੀ ਹੈ, ਕਦੋਂ ਲੈ ਕੇ ਗਿਆ ਸੀ ਕੁੜੀ?
ਹਾਂਜੀ, ਇਹ 11 ਤਰੀਕ ਨੂੰ, 11 ਤਰੀਕ ਨੂੰ ਨਾ ਸ਼ਾਮ ਨੂੰ 5 ਵਜੇ।
11 ਦਿਨ। ਕਿੰਨੇ ਵਜੇ ਦਾ ਸਮਾਂ? ਠੀਕ ਹੈ। ਤੇ ਅੱਜ ਕਿੰਨੇ ਵਜੇ ਹੰਗਾਮਾ ਹੋਇਆ?
ਹਾਂਜੀ, ਇੱਥੇ ਹੋਇਆ 2 ਵਜੇ।
2 ਵਜੇ ਹੋਇਆ।
ਹਾਂਜੀ, ਲੰਚ ਟਾਈਮ ਤੋਂ ਬਾਅਦ ਜੱਜ ਬੈਠੇ ਨੇ।
ਠੀਕ ਹੈ।
ਸਾਨੂੰ ਪਤਾ ਲੱਗਿਆ ਕਿਉਂਕਿ ਜਿਹੜੀ ਅਸੀਂ ਪ੍ਰੋਟੈਕਸ਼ਨ ਪਾਈ ਸੀਗੀ ਨਿਕਾਹ ਵਾਲੀ, ਠੀਕ ਹੈ ਸਰ, ਉਹ ਸਾਨੂੰ ਉਹਦੇ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਵਕੀਲ ਨੇ ਕਹਿ ਤਾ ਤੁਹਾਡੀ ਇੱਥੇ ਕੋਰਟ ਮੈਰਿਜ ਹੋਣੀ ਕੁੜੀ ਦੀ।
ਹੂੰ। ਹੂੰ। ਅੱਛਾ।
ਅਸੀਂ ਸਾਰੇ ਇੱਥੇ ਭੱਜੇ ਆ ਗਏ। ਸਾਡਾ ਨਾਲ ਹੀ 11 ਵਜੇ ਦਾ ਟਾਈਮ ਸੀਗਾ ਥਾਣੇ ਕੂਮ ਕਲਾਂ, ਉੱਥੇ ਰੱਖੀ ਸੀ ਸਾਡੀ ਮੀਟਿੰਗ।
ਹੂੰ। ਹੂੰ। ਹੂੰ।
ਉਹ ਮੀਟਿੰਗ ਕਰਕੇ ਅਸੀਂ ਉੱਧਰ ਬੈਠੇ ਸੀ, ਸਾਨੂੰ ਇੱਧਰ ਪਤਾ ਲੱਗਿਆ, ਅਸੀਂ ਸਾਰੇ ਇੱਧਰ ਆ ਗਏ।
ਹੂੰ।
100-150 ਬੰਦਾ ਸੀ ਔਰ 4-5 ਬੰਦੇ ਆਏ ਮੁਲਾਜ਼ਮ, ਪਤਾ ਨਹੀਂ ਕੌਣ, ਸਾਨੂੰ ਕੀ ਪਤਾ ਹੁਣ ਕਿੱਥੇ ਕੌਣ ਆ।
ਹੂੰ।
ਉਹ ਆਏ, ਉਹਨਾਂ ਨੇ ਚੱਕ ਕੇ ਸਾਰਿਆਂ ਨੇ ਹਵਾਲਾਤ ਚ ਲਾਤੇ ਕਿ ਇੱਥੋਂ ਬਾਹਰ ਚਲੋ, ਬਾਹਰ ਚਲੋ।
ਹੂੰ। ਅੱਛਾ। ਹੂੰ।
ਹੁਣ ਸਾਰੇ ਮਾਂ ਬਾਪ ਨੂੰ ਕੁਟਾਪਾ ਪੂਰਾ ਕੀਤਾ। ਆਹ ਕੈਮਰੇ ਸਾਰੇ ਚੈੱਕ ਕਰਾਏ ਜਾਣ ਹੁਣ ਵੀ।
ਤੇ ਕੁੜੀ ਮੁੰਡੇ ਕਿੱਥੇ ਨੇ?
ਕੁੜੀ ਦਾ ਮੁੰਡਾ ਉੱਪਰ ਹੈ, ਅਸੀਂ ਵੀ ਉੱਪਰ ਆ।
ਅੱਛਾ। ਕਿਹਦੇ ਕਿਹਦੇ ਹੱਥ 'ਚ?
ਉਹ ਉਹਨਾਂ ਦੇ ਹਾਲਾਤ 'ਚ ਕੁੜੀਆਂ ਮੁੰਡੇ ਵਾਲੇ ਪਾਸੇ ਉਹ।
ਕਿਹਦੇ ਮੁੰਡੇ ਆਸੇ ਪਾਸੇ? ਠੀਕ ਹੈ।
ਹਾਂ, ਮੁੰਡੇ ਵਾਲੇ ਕੋਲ ਆ।
ਤੇ ਮੁੰਡੇ ਨਾਲ ਕੌਣ ਕੌਣ ਆਇਆ ਹੈ? ਕੋਈ ਆਇਆ ਸੀ?
ਇਹ ਨਾਲ ਉਹਦੇ ਚਾਚੇ ਆ, ਇੱਕ ਜੀਜਾ ਵਾ, ਉਹਦੀ ਭੈਣ ਆ, ਮੱਖਣ ਦੀ ਭੈਣ ਆ ਇੱਕ, ਉਹ ਆਏ ਨੇ।
ਅੱਛਾ, ਮੱਖਣ ਸਿੰਘ ਨਾਲ? ਠੀਕ ਹੈ।
ਮੇਰਾ ਨਾਂ ਬੋਨਾ।
ਕੀ ਹੋਇਆ ਕੀ ਅੱਜ?
ਅੱਜ ਇਹੀ ਹੋਇਆ, ਅਸੀਂ ਇੱਥੇ ਆਏ ਸੀ, ਅਸੀਂ ਇੱਧਰ ਆਏ ਸੀ ਕੁੜੀ ਵਾਸਤੇ। ਸਾਨੂੰ ਕਿਸੇ ਨੇ ਖਬਰ ਦਿੱਤੀ ਤੇ ਕੁੜੀ ਆਈ ਆ। ਅਸੀਂ ਇੱਥੇ ਆ ਕੇ ਬਹਿ ਗਏ। ਅਸੀਂ ਇਹੀ ਕਿਹਾ ਸਾਨੂੰ ਕੁੜੀ ਨੂੰ ਮਿਲਾ ਦਿਓ। ਮੈਂ ਕੁੜੀ ਦੀ ਚਾਚੀ ਆ। ਅਸੀਂ ਕਿਹਾ ਕੁੜੀ ਨੂੰ ਮਿਲਾ ਦਿਓ। ਅਸੀਂ ਕੋਈ ਕੰਮ ਨਹੀਂ ਕਰਦੇ, ਅਸੀਂ ਚੁੱਪ ਕਰਕੇ ਬਹਿ ਜਾਂਦੇ ਆ। ਹਾਂਜੀ, ਸਾਨੂੰ ਮਾਰ ਕੇ ਮੇਰੇ ਜੇਠ ਨੂੰ ਅੰਦਰ ਲਾਤੇ ਇੱਕ ਨੂੰ ਸ਼ਬੀਨਾ।
ਸਾਰੇ ਅੰਦਰ ਕੋਈ ਉਹਨੇ ਮਾਰ ਕੇ ਤਿੰਨਾਂ ਜਣਿਆਂ ਨੂੰ ਅੰਦਰ ਲਾਤਾ।
ਦੋ ਦੋਵਾਂ ਮਾਰਿਆ, ਸਾਨੂੰ ਬਹੁਤ ਮਾਰਿਆ। ਲੇਡੀ ਪੁਲਿਸ ਮਾਰ ਸਕਦੀ ਸਾਨੂੰ।
ਪਤਾ ਨਹੀਂ ਮੈਂ ਇਹੀ ਕਿਹਾ, ਸਰ ਜੀ ਮੈਨੂੰ ਮਿਲ ਲੈਣ ਦਿਓ, ਮੈਨੂੰ ਕੁੜੀ ਨੂੰ ਮਿਲ ਲੈਣ ਦਿਓ, ਅਸੀਂ ਚੱਲ ਜਾਂਦੇ ਹਾਂ।
ਕਿਉਂ ਮਾਰਿਆ?
ਅਸੀਂ ਹੋਰ ਕੁਛ ਨਹੀਂ ਕਰਦੇ, ਅਸੀਂ ਸਾਨੂੰ ਬਹਿ ਲੈਣ ਦਿਓ। ਮੇਰੇ ਲੱਤ ਦੀ ਢਿੱਡ 'ਚ ਮਾਰੀ, ਫਿਰ ਇੱਕ ਡੰਡੇ ਦੀ ਸਿਰ 'ਚ ਮਾਰੀ, ਮੇਰੇ ਜੇਠ ਦੇ ਵੀ ਢਿੱਡ ਸਿਰ ਦੇ ਵਿੱਚ ਮਾਰੀ ਆ।
ਉਹ ਬੇਹੋਸ਼ ਹੋਇਆ।
ਸਾਨੂੰ ਬਹੁਤ ਮਾਰਿਆ, ਬੇਹੋਸ਼ ਹੋਇਆ, ਲੁਧਿਆਣੇ ਲੈ ਕੇ ਗਏ, ਪਤਾ ਨਹੀਂ ਕਿੱਥੇ। ਹੁਣ ਸਾਡੀ ਸੁਣਾਈ ਨਹੀਂ ਹੋ ਰਹੀ। ਅਸੀਂ ਗਰੀਬ ਬੰਦੇ ਆ, ਸਾਡੀ ਸੁਣਾਈ ਕਰ ਲਓ, ਰੱਬ ਦਾ ਵਾਸਤਾ ਸੁਣਾਈ ਕਰ। ਹਾਂਜੀ, ਪਤਾ ਨਹੀਂ ਕੀ ਕਰਨ ਆਇਆ ਹੁਣ ਸਾਨੂੰ। ਜੇ ਕੁੜੀ ਨਾਲ ਝੱਤ ਹੁੰਦੀ ਜਾਂ ਕੋਸ਼ੀ ਫੇਰਦੀ, ਕੁੜੀ ਵਿਆਹੀ ਹੋਈ ਆ।
ਅਸੀਂ ਕਿਹਾ ਸਾਨੂੰ ਕੁੜੀ ਨੂੰ ਮਿਲਾ ਦਿਓ, ਸਾਨੂੰ ਕੁੜੀ ਕਹਿੰਦੀ ਕੁਝ ਵੀ ਨਹੀਂ, ਛੱਡ ਦਿੰਦੇ ਕੁੜੀ ਨੂੰ।
ਕੁੜੀ ਮੁਸਲਮਾਨਾਂ ਦੇ ਪਹਿਲਾਂ ਵਿਆਹੀ ਹੋਈ ਆ, ਇਹ ਦੂਜੀ ਬਰਾਦਰੀ ਨਾਲ ਵਿਆਹ, ਕੁੜੀ ਦੀ ਮਰਜ਼ੀ ਨਾਲ ਵਿਆਹੀ ਹੋਈ ਆ, ਖੁਸ਼ੀ ਨਾਲ ਵਿਆਹੀ ਹੋਈ ਆ।
ਆਪਣੀ ਬਰਾਦਰੀ ਦੀ ਬੜੀ ਹੋ ਗਈ,
ਇਹ ਦੂਜਾ ਵਿਆਹ ਕਰਨ ਭੱਜ ਗਿਆ ਗਈ, ਸਾਨੂੰ ਪਤਾ ਨਹੀਂ ਹੈਗਾ ਕਿਹਦੇ ਨਾਲ ਗਈ ਆ, ਕਿਹਦੇ ਨਾਲ ਨਹੀਂ ਗਈ।
ਭੱਜ ਕੇ ਆ ਗਈ।
ਹਾਂਜੀ, ਅਸੀਂ ਨਹੀਂ, ਅਸੀਂ 11 ਦਿਨ ਹੋ ਗਏ ਭੱਜੇ ਹੋਏ ਨੂੰ। ਸਾਨੂੰ ਅਸੀਂ ਥਾਣੇ ਵੀ ਗਏ, ਸਾਰੇ ਦੌੜ ਭੱਜ ਕੀਤੀ, ਕੋਈ ਸੁਣਾਈ ਨਹੀਂ ਸਾਡੀ ਹੋਈ। ਅਸੀਂ ਹੱਥ ਹੀ ਜੋੜਦੇ ਹਾਂ। ਮੁੰਡਾ ਪੰਜਾਬੀ ਆ।
Punjabi ਮੁੰਡਾ ਹੈ।
ਹਾਂਜੀ, ਸਾਨੂੰ ਪਤਾ ਨਹੀਂ ਕੌਣ, ਦੂਜੀ ਬਰਾਦਰੀ ਆ, ਸਾਡੀ ਬਰਾਦਰੀ ਹੈ ਨਹੀਂ। ਕੁੜੀ 17 18 ਸਾਲ ਦੀ ਆ। ਉਹ ਆਧਾਰ ਕਾਰਡ ਦੇ ਅਸੀਂ ਹੈਗੇ ਬਾਅਦ ਚ ਬਣਾਏ ਆਧਾਰ ਕਾਰਡ, ਉਹ ਤੇ ਗਲਤ ਫਲਤ ਬਣੇ ਹੋਏ ਆ। ਉਮਰ ਕੁੜੀ 18 ਸਾਲ ਆ।
ਅੱਜ ਇੱਥੇ ਇੱਕ ਲੜਕੀ ਲੜਕਾ ਜੋ ਕਿ ਪ੍ਰੋਟੈਕਸ਼ਨ ਅਪਲਾਈ ਕਰਨ ਆਏ ਸੀਗੇ ਜੱਜ ਸਾਹਿਬ ਦੇ, ਉਹਨਾਂ ਦੇ ਜੋ ਲੜਕੀ ਦੇ ਪਰਿਵਾਰ ਸੀਗੇ, ਉਹਨਾਂ ਦੇ ਕੁਝ ਆਰੋਪ ਸੀਗੇ, ਉਹ ਇਸ ਦਾ ਵਿਰੋਧ ਕਰ ਰਹੇ ਸੀਗੇ। ਉਹ ਉਹਨਾਂ ਦਾ ਕਹਿਣਾ ਹੈ ਕਿ ਲੜਕੀ ਪਹਿਲਾਂ ਤੋਂ ਸ਼ਾਦੀਸ਼ੁਦਾ ਹੈ, ਪਲੱਸ ਥੋੜਾ ਇੰਟਰ ਰਿਲੀਜਨ ਮੈਰਿਜ ਕਰਕੇ ਥੋੜਾ ਉਹਨਾਂ ਨੂੰ ਇਸ ਗੱਲ ਤੋਂ ਵੀ ਪ੍ਰੋਬਲਮ ਸੀਗੀ। ਐਂਡ ਅਸੀਂ ਉਹਨਾਂ ਨੂੰ ਸਮਝਾਇਆ ਕਿ ਇਦਾਂ ਜੋ ਵੀ ਹੈ ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲਿੱਤਾ ਜਾ ਸਕਦਾ and this is not the right way to go about it. Legally ਜੋ ਤੁਸੀਂ ਆਪਣਾ ਪ੍ਰੈਜ਼ੈਂਟ ਕਰਨਾ ਹੈ ਸਾਈਡ ਵੀ ਲੜਕੀ ਦਾ ਵਿਆਹ ਪਹਿਲਾਂ ਹੋਇਆ ਵੈ, ਤਾਂ ਉਹ ਤੁਸੀਂ ਲੀਗਲੀ ਆਪਣਾ ਲਾਇਰ ਕਰਕੇ ਜੱਜ ਸਾਹਿਬ ਦੇ ਪੁੱਟ ਅਪ ਕਰ ਸਕਦੇ ਹੋ। ਤਾਂ ਉਹ ਪੀਸਫੁਲੀ ਸਿਚੁਏਸ਼ਨ ਨੂੰ ਰਿਜ਼ੋਲਵ ਕੀਤਾ ਗਿਆ and everything was settled out.
Sir, ਪਰਿਵਾਰ ਦੇ ਵੱਲੋਂ ਆਰੋਪ ਲਾਏ ਜਾ ਰਹੇ ਕਿ ਲੜਕੀ ਨੂੰ ਭਜਾ ਕੇ ਲੈ ਕੇ ਗਿਆ।
ਜੋ ਆਰੋਪ ਨੇ ਉਹ ਸਾਰੀ ਚੀਜ਼ ਵੈਰੀਫਾਈ ਹੋ ਜਾਊਗੀ। ਹਲੇ ਸਿਰਫ ਆਰੋਪ, ਇਹ ਜਿਹੜੇ ਵੀ ਆਰੋਪ ਹੈ, ਅਸੀਂ ਇੱਥੋਂ ਫਿਲਹਾਲ ਆਪਣਾ ਪ੍ਰਾਈਮ ਪਰਪਸ ਸੀਗਾ ਵੀ ਆਪਾਂ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਰਾਈਜ਼ ਹੋਣ ਦੀਏ, ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਗਿਆ। ਜੋ ਵੀ ਐਲੀਗੇਸ਼ਨ ਨੇ ਉਹਨਾਂ ਦੀ ਪੜਤਾਲ ਕੀਤੀ ਜਾ ਸਕਦੀ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਸਕਦਾ।
ਸਰ, ਮੁੰਡੇ ਵਾਲੇ ਤੇ ਕੁੜੀ ਵਾਲੇ ਆਮਣੇ ਸਾਹਮਣੇ ਵੀ ਹੋ ਗਏ ਸੀ, ਅੰਦਰ ਲੜਾਈ ਝਗੜਾ ਵੀ ਹੋਇਆ ਹੈਗਾ ਜੀ ਕੋਰਟ ਦੇ ਵਿੱਚ?
ਹਾਂਜੀ, ਅੰਦਰ ਲੜਾਈ ਝਗੜਾ ਅਸੀਂ ਨਹੀਂ ਹੋਣ ਦਿੱਤਾ। ਮੁਲਾਜ਼ਮ ਅਸੀਂ ਬੀਇੰਗ ਪੁਲਿਸ ਅਸੀਂ ਆਲਵੇਜ਼ ਉਹਨਾਂ ਦੇ ਵਿੱਚ ਸੀਗੇ ਐਂਡ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਨਹੀਂ ਅਰਾਈਜ਼ ਹੋਣ ਦਿੱਤੀ and the situation was control.
Sir, ਜਦੋਂ ਪਰਿਵਾਰ ਬਾਹਰ ਆਇਆ, ਉਹਨਾਂ ਨੇ ਕਿਹਾ ਕਿ ਪੁਲਿਸ ਨੇ ਡੰਡੇ ਵਗੈਰਾ ਮਾਰੇ।
ਉਹ ਜੋ ਵੀ ਐਲੀਗੇਸ਼ਨਸ ਨੇ ਕੋਰਟ 'ਚ ਬਹੁਤ ਕੈਮਰਾਜ਼ ਨਾਲ ਕਵਰਡ ਹੈ ਜੀ। ਜੋ ਵੀ ਪੁਲਿਸ ਨੇ ਆਪਦੇ ਆਪ ਨੂੰ ਵਿੱਚ ਲਿਆਂਦਾ, ਕੋਈ ਲੜਾਈ ਰੋਕਣ ਲਈ ਜੋ ਵੀ ਕਾਰਵਾਈ ਕੀਤੀ ਗਈ, ਸਾਰੀ ਕੈਮਰਾਜ਼ 'ਚ ਕਵਰਡ ਹੈ। ਅਸੀਂ ਉਹਨਾਂ ਨੂੰ ਕਿਹਾ ਜੋ ਵੀ ਤੁਹਾਨੂੰ ਲੱਗਦਾ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਗਲਤ ਦਿੱਤਾ, ਤੁਸੀਂ ਬਿਲਕੁਲ ਕੰਪਲੇਂਟ ਦਿਓ, we'll verify all the CCTV footage. ਜੇ ਸਾਨੂੰ ਫਿਰ ਵੀ ਕੋਈ ਲੱਗਦਾ ਤਾਂ we'll take due action.
Sir ਹੁਣ
ਹਾਂਜੀ, ਨਹੀਂ ਜੀ, ਕੋਈ ਡਿਟੈਂਸ਼ਨ 'ਚ ਨਹੀਂ ਹੈ।
ਸਰ ਹੁਣ ਕੁੜੀ ਮੁੰਡੇ ਕਿੱਥੇ?
ਕੁੜੀ ਮੁੰਡੇ ਦੀ ਮੈਂ ਲੋਕੇਸ਼ਨ ਡਿਸਕਲੋਜ਼ ਨਹੀਂ ਕਰਾਂਗੇ ਜੀ for obvious reasons.
okay.
Thank you.